ਬਾਈ ਜਾਨ, ਆਪਾਂ ਲਾਈਵ ਹੋਏ ਆ, ਪਤਾ ਕਿਉਂ? ਕਿਉਂਕਿ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ, ਕਿਉਂਕਿ ਅੱਜ ਮੇਰਾ ਸ਼ੋਅ ਸੀਗਾ ਜੀ। ਬਾਈ ਪਤਾ ਕੀ ਯਾਰ, ਇੱਕ ਚੀਜ਼ ਯਾਰ ਤੁਹਾਨੂੰ ਮੈਂ ਹੋਰ ਦੱਸਣੀ ਆ, ਐਵੇਂ ਜਿਵੇਂ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਨਾ, ਆਹ ਥੋੜੀ ਜਿਹੀ ਨੈਗੇਟਿਵਿਟੀ ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Dhindsa ਸੱਤ ਸੌ ਚੁਤਾਲੀ ਵਾਲਿਆਂ ਤੇ। ਤੇ ਜਿਵੇਂ ਕਿ ਗੁਲਾਬ ਸਿੱਧੂ ਬਾਈ ਨੂੰ ਤੁਸੀਂ ਜਾਣਦੇ ਹੋਗੇ, ਬਹੁਤ ਘੈਂਟ ਬੰਦਾ ਹਨਾ ਇਹ ਵੀ। ਤੇ ਬਾਕੀ ਮਿੱਤਰੋ, ਗੁਲਾਬ ਸਿੱਧੂ ਬਾਈ ਨੇ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆ ਕੇ ਬਹੁਤ ਸਾਰੀਆਂ ਆਪਣੇ ਨਾਲ ਗੱਲਾਂ ਸ਼ੇਅਰ ਕੀਤੀਆਂ ਨੇ ਹਨਾ, ਤੇ ਹਾਸੀ ਮਜ਼ਾਕ ਵੀ ਕੀਤਾ ਗਾ। ਤੇ ਬਾਈ ਦਾ ਅੱਜ ਸ਼ੋਅ ਸੀਗਾ ਜਿਹੜਾ ਕਿ ਉਹ ਬਾਈ ਦੇ ਕਿਸੇ ਕਾਰਨ ਕਰਕੇ ਕੈਂਸਲ ਹੋ ਗਿਆ, ਉਹ ਕਾਰਨ ਵੀ ਦੱਸਿਆ ਗਾ ਬਾਈ ਨੇ, ਤੇ ਬਾਕੀ ਮਾਫੀ ਵੀ ਮੰਗੀ ਆ ਹਨਾ ਬਾਈ ਨੇ ਉਹ ਕਲੱਬ ਵਾਲਿਆਂ ਤੋਂ। ਤੇ ਤੇ ਬਾਕੀ ਆਪਾਂ ਤੁਹਾਨੂੰ ਲਾਈਵ ਵਾਲੀ ਵੀਡੀਓ ਦਿਖਾ ਦਿੰਨੇ ਆਂਗੇ, ਅੱਗੇ ਦੇਖੋ ਜੀ ਫਿਰ। ਤੇ ਬਾਕੀ ਵੀਡੀਓ ਬਹੁਤ ਲੰਬੀ ਆ, ਬਾਈ ਨੇ ਬਹੁਤ ਗੱਲਾਂ ਸ਼ੇਅਰ ਕੀਤੀਆਂ ਨੇ ਆਪਣੇ ਨਾਲ।
ਗੱਡੀ ਕੌਣ ਚਲਾ ਰਿਹਾ ਵੀਰੇ? ਮੈਂ ਹੀ ਚਲਾ ਰਿਹਾ।
ਗੱਡੀ ਚਲਾਉਣ ਦਾ ਤਾਂ ਬਾਹਲਾ ਚਾਅ ਆ ਬਾਈ ਸਾਨੂੰ।
ਆਈ ਤਾਂ ਬਾਈ ਕਈ ਵਾਰ ਰਾਤ ਨੂੰ ਰੋਡ ਤੇ ਖੜ ਜਾਂਦੇ ਆ, ਹੱਥ ਦੇ ਕੇ ਅਗਲੇ ਨੂੰ ਕਹਿੰਦੇ ਨੇ ਵੀ ਬਾਈ ਕਿ ਤੇਰੀ ਗੱਡੀ ਚਲਾਉਣੀ ਆ, ਤੈਨੂੰ ਛੱਡ ਕੇ ਆਈਏ ਉੱਥੇ ਤੱਕ। ਉਧਰੋਂ ਫਿਰ ਬੱਸ ਤੇ ਆ ਜਾਂਦੇ ਆ ਬਾਈ। ਹੁਣ ਪੰਜ ਜੇਸੀਬੀਆਂ ਲੈਤੀਆਂ ਨੇ, ਟੋਏ ਪੱਟਿਆ ਕਰਾਂਗੇ ਬਾਈ। ਯਾਰ ਹੋਰ ਡਾਰਲਿੰਗ ਯਾਰ ਸੁਣਾਓ ਯਾਰ ਕੋਈ ਗੱਲਬਾਤ ਯਾਰ, ਕਿਸੇ ਨੂੰ ਲਾਈਵ ਲਿਆਈਏ ਬਾਈ ਬਣੇ, ਕੋਈ ਰਿਕੁਐਸਟ ਭੇਜੋ ਯਾਰ, ਕਿਸੇ ਨੂੰ ਲਾਈਵ ਲੈਨੇ ਓਏ ਵਿੱਚ ਆਜੋ ਯਾਰ, ਭੇਜੋ ਕੋਈ ਰਿਕੁਐਸਟ ਭੇਜੋ ਬਾਈ ਕੋਈ। ਬਾਈ ਪਤਾ ਕੀ ਯਾਰ, ਇੱਕ ਚੀਜ਼ ਯਾਰ ਤੁਹਾਨੂੰ ਮੈਂ ਹੋਰ ਦੱਸਣੀ ਆ, ਐਵੇਂ ਜਿਵੇਂ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਨਾ, ਆਹ ਥੋੜੀ ਜਿਹੀ ਨੈਗੇਟਿਵਿਟੀ ਜੀ, ਐਵੇਂ ਨਾ ਬਾਈ ਟੈਨਸ਼ਨ ਟੁਨਸ਼ਨ ਲਿਆ ਕਰੋ। ਪਤਾ ਕੀ ਆ, ਆਪਾਂ ਬਾਈ ਜ਼ਿੰਦਗੀ 'ਚ ਨਾ ਕਿਸੇ ਦਾ ਮਾੜਾ ਕੀਤਾ ਤੇ ਨਾ ਹੀ ਆਪਾਂ ਕਰਨਾ। ਬਾਕੀ ਮੈਂ ਬਾਈ ਵਾਹਿਗੁਰੂ ਤੋਂ ਡਰਨ ਵਾਲਾ ਬੰਦਾ, ਬਹੁਤ ਡਰਦੇ ਆਪਾਂ ਵਾਹਿਗੁਰੂ ਤੋਂ। ਤੇ ਤੇ ਜੇ ਆਪਾਂ ਭਾਈ ਮਾੜਾ ਕੀਤਾ ਉਹ ਤੇ ਫਿਰ ਵਾਹਿਗੁਰੂ ਨੇ ਹਿਸਾਬ ਕਿਤਾਬ ਵੀ ਇੱਥੇ ਹੀ ਹੈ, ਇੱਥੇ ਹੀ ਕਰ ਦੇਣੇ ਆ ਹਿਸਾਬ ਕਿਤਾਬ, ਬਾਹਲਾ ਟਾਈਮ ਪਾਉਂਦਾ ਨਹੀਂ ਉਹ। ਤੇ ਤੇ ਕੋਈ ਵਿਚਾਰਾ ਵੀਰ ਕੋਈ ਬੋਲੀ ਜਾਂਦਾ ਸੀ, ਮੈਂ ਥੋੜੇ ਦਿਨ ਪਹਿਲਾਂ ਰੀਲ ਦੇਖੀ ਬਾਈ ਦੀ, ਤੇ ਬਾਈ ਇਦਾਂ ਬਾਈ ਇਦਾਂ ਬਾਈ ਉਦਾਂ, ਤੇ ਮੈਂ ਕਹਿੰਦਾ ਵੀ ਬਾਈ ਨੂੰ ਉਹਨੂੰ ਸਪੋਰਟ ਕਰੋ ਜੀ। ਤੇ ਉਹਦੇ ਜਲਦੀ ਭਰਾ ਦੇ ਜਿਹੜਾ ਵੀ ਵੀਰਾ ਬੋਲ ਰਿਹਾ ਸੀ ਉਹਦੇ ਆਤਮਾ ਤੇ, ਪਰ ਨੈਗੇਟਿਵ ਨੋਟੀਵਿਟੀ ਜੀ ਨਾ ਹੀ ਸੁਣਿਆ ਕਰੋ ਬਾਈ ਬਣੇ। ਤੇ ਜਿੰਨਾ ਤੁਸੀਂ ਨੈਗੇਟਿਵ ਹੋਵੋਗੇ ਨਾ, ਨੈਗੇਟਿਵਿਟੀ ਸੁਣੋਗੇ, ਉਨੇ ਹੀ ਨੈਗੇਟਿਵ ਹੋਵੋਗੇ, ਤੇ ਉਨੀ ਹੀ ਫਿਰ ਚੜ੍ਹਦੀ ਕਲਾ ਵਾਲੀ ਦੀ ਕਲਾ 'ਚ ਰਿਹਾ ਕਰੋ ਜੱਟੋ। ਇਹ ਭੈਣ ਯੱਕਦੇ ਵਾਰ ਚ ਰੂੜੀ ਯਾਰ ਬਾਈ।
ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ। ਓਏ ਨਹੀਂ ਮੁੱਕੀ ਯਾਰ, ਪੈਸੇ ਪੂਸੇ ਕਿਸੇ ਕੋਲੇ ਨਹੀਂ ਹੈਗੇ ਵੀਰੇ ਅੱਜ ਦੇ ਟਾਈਮ 'ਚ, ਸਾਰਾ ਕੁਝ ਦਿਖਾਵਾ ਦਖੂਵਾ ਹੀ ਹੈ। ਪੈਸਿਆਂ ਪੂਸਿਆਂ ਬਿਨਾਂ ਸਭ ਦਾ ਹੀ ਬੁਰਾ ਹਾਲ ਹੈ। ਤੇ ਮੇਰੇ ਤਾਂ ਆਪ ਬਟੂਆ ਲੈ ਗਿਆ ਯਾਰ ਕੋਈ ਕੱਢ ਕੇ। ਕੱਲ ਚੰਡੀਗੜ੍ਹ ਗਏ ਸੀ, ਉੱਥੇ ਇੱਕ ਬੰਦਾ ਆਇਆ, ਮੇਰਾ ਬਟੂਆ ਲੈ ਗਿਆ ਕੱਢ ਕੇ। ਇੰਨਾ ਸ਼ੁਕਰ ਮਨਾਓ ਬਟੂਏ 'ਚ ਰੁਪਈਏ ਪੱਚੀ ਸੀ, ਪੰਜ ਰੁਪਈਏ ਮੋੜ ਗਿਆ, ਵੀਹ ਰੁਪਈਏ ਲੈ ਗਿਆ, ਨਾਲ ਹੀ ਬਟੂਆ ਲੈ ਗਿਆ। ਬਾਈ ਗਾਣੇ ਇੰਨੇ ਸੋਹਣੇ ਸੋਹਣੇ ਆ ਰਹੇ ਨਾ ਆਪਣੇ, ਸਹੁੰ ਲੱਗੇ ਜੇ ਤੁਸੀਂ ਗਾਣੇ ਸੁਣ ਲਏ ਤੁਸੀਂ ਕਹੋਗੇ ਵੀ ਉਹ ਗੁੱਲੂ ਗੁਲਾਬ ਕੀ ਗਾਤਾ ਤੈਂ। ਓਏ ਯਾਰ ਡਾਰਲਿੰਗ, ਖੁਸ਼ ਰਿਹਾ ਕਰੋ ਯਾਰ ਜੱਟੋ, ਵਾ ਲਵ you ਜਾਨ ਮੇਰੀ, ਉਹ ਜਿਉਂਦੇ ਰਿਹਾ ਕਰੋ। ਅੱਜ ਮੈਂ ਥੋੜਾ ਜਿਹਾ ਜਿਆਦੇ ਖੁਸ਼ ਜਾਂ ਕਿਉਂਕਿ ਆਪਣੇ ਕਿਸੇ ਵੀਰ ਭਰਾ ਨੂੰ ਤਰੱਕੀ ਮਿਲੀ ਆ, ਤੇ ਤਰੱਕੀ ਮਤਲਬ ਕੀ ਮਿਲੀ ਆ, ਜੌਂਟੀ ਦਾ ਬੀਜ, ਜੌਂਟੀ ਦਾ ਬੀਜ ਆਇਆ ਯੂਕੇ ਦਾ। ਯਾਰ ਇੰਨੀ ਕੁ ਖੁਸ਼ੀ ਚਾਹੀ, ਖੁਸ਼ੀ ਲੱਭ ਲੈਂਦੇ ਆ ਬਾਈ। ਤੇ ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਲਓ ਜੀ, ਕਹਿੰਦੇ ਵੀ
ਉਹਦੇ ਕੋਲ ਕਿਹਾ ਜੌਂਟੀ ਬੰਦਾ ਲੈਣ ਚੱਲਿਆ ਸਪੈਸ਼ਲ ਵੀਜ਼ਾ ਲਵਾਇਆ।
ਕਹਿੰਦੇ ਵੀ ਕਹਿੰਦੇ ਵੀ ਭੋਰਤੀ, ਕਹਿੰਦੇ ਵੀ
ਬਚ ਗਈ।
ਕਹਿੰਦੇ ਵੀ ਕਿੰਗਾਂ ਦੇ ਕਿੰਗ, ਮਹਾਰਾਜਿਆਂ ਦੇ ਰਾਜੇ, चित्तौड़गढ़ के महाराज, जिन्होंने सारी सल्तनत जीत के चंगेज खान को तीन बार हराया है, हमारे बीच आ रहे हैं एन आर आई। ਕਿਵੇਂ ਜੱਟਾ? ਵਧੀਆ ਵਧੀਆ ਵੱਡੇ ਬਾਈ, ਰਾਮ ਰਾਮ ਬਾਈ ਜੀ, ਰਾਮ ਰਾਮ ਜੀ। ਬਾਈ ਜਾਨ ਆਪਾਂ ਲਾਈਵ ਹੋਏ ਆ, ਪਤਾ ਕਿਉਂ? ਕਿਉਂਕਿ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ, ਕਿਉਂਕਿ ਅੱਜ ਮੇਰਾ ਸ਼ੋਅ ਸੀਗਾ ਜੀ ਸਾਊਥ ਹਾਲ, ਛੇ ਤਰੀਕ ਅੱਜ। ਮੇਰੇ ਕਿਸੇ ਪਰਸਨਲ ਕਾਰਨ ਕਰਕੇ, ਕਿਸੇ ਕਿਸੇ ਪ੍ਰੋਬਲਮ ਕਰਕੇ ਮੈਂ ਉਹ ਸ਼ੋਅ ਤੇ ਨਹੀਂ ਪਹੁੰਚ ਸਕਿਆ। ਤੇ ਮੈਂ ਜਿੰਨੇ ਵੀ ਕਲੱਬ ਮੈਂਬਰ ਆ ਸਾਰੇ, ਜਿੰਨੇ ਵੀ ਸਾਊਥ ਹਾਲ ਮੇਲਾ ਦੇਖਣ ਆ ਰਹੇ ਆ, ਸਾਰਿਆਂ ਨੂੰ ਬਹੁਤ ਦਿਲ ਤੋਂ ਦਿਲ ਤੋਂ ਸੌਰੀ ਫੀਲ ਕਰਦਾ ਵੀ ਮੇਰੇ ਕੋਈ ਘਰੇ ਪ੍ਰੋਬਲਮ ਹੋਣ ਕਰਕੇ ਜੀ, ਜ਼ਿਆਦਾ ਵੱਡੀ ਪ੍ਰੋਬਲਮ ਹੋ ਗਈ ਸੀ।
ਤੇ ਉਹਦੇ ਕਰਕੇ ਮੈਨੂੰ ਵਾਪਸ ਜਾਣਾ ਪਿਆ। ਮੈਂ ਉਨੱਤੀ ਤਰੀਕ ਨੂੰ ਆ ਗਿਆ, ਉਨੱਤੀ ਦਾ ਸ਼ੋਅ ਲਾ ਕੇ ਗਿਆ, ਮੈਂ ਇੱਕ ਤਰੀਕ ਨੂੰ ਵਾਪਸ ਗਿਆ ਇੱਥੋਂ। ਮੈਂ ਬਰਮਿੰਘਮ ਸੀਗਾ ਜੀ ਤੇ ਮੈਂ ਸਾਊਥ ਹਾਲ ਵੀ ਆਉਣਾ ਸੀ, ਪਰ ਮੇਰੇ ਘਰੇ ਕੋਈ ਨਿੱਜੀ ਪ੍ਰੋਬਲਮ ਹੋਣ ਕਰਕੇ ਮੈਨੂੰ ਵਾਪਸ ਜਾਣਾ ਪਿਆ। ਸੋ ਸੌਰੀ ਸਾਊਥ ਹਾਲ ਵਾਲਿਓ, ਬਾਬਾ ਸੁੱਖ ਰੱਖੇ, ਸਾਹ ਚੱਲਦੇ ਰਹਿਣ, ਅਗਲੇ ਸਾਲ ਪੱਕਾ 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 ਮਿਲਦੇ ਆ, ਪੱਕਾ ਮਿਲਦੇ ਆ। ਤੇ ਦੂਜੀ ਗੱਲ ਜੀ, ਅੱਜ ਕਿਤੇ ਸੁਣ ਕੀ ਕਹਤਾ। ਵਧੀਆ ਵਧੀਆ ਡਾਰਲਿੰਗ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਹੋ? ਮੂਸੇ ਵਾਲਾ, ਮੂਸੇ ਵਾਲਾ ਭਰਾ ਸੀ ਬਾਈ ਆਪਣਾ ਵੱਡਾ ਸਿੱਧੂ ਬਾਈ। ਤੇ ਤੁਹਾਨੂੰ ਗਾਣਾ ਸੁਣਾਵਾਂ, ਗਾਣਾ ਸੁਣਾਵਾਂ ਤੁਹਾਨੂੰ ਮੈਂ ਗਾਣਾ ਸੁਣਾਵਾਂ ਬਾਈ। ਮਨਰੀਤ ਜੀ ਕਹਿੰਦੇ ਬੋਲੋ ਸਰ, ਬੋਲ ਰਹੇ ਆ ਮੈਮ। ਹਾਂ, ਉਹ ਗਾਣਾ ਹੈਗਾ ਜੀ, ਕਹਿੰਦਾ ਅਹੋ ਨੀ ਮੈਂ ਨਿੱਤ ਹੀ ਅੜਾਵਾਂ ਤਾਂ।
ਤੇ ਬਾਕੀ ਮਿੱਤਰੋ, ਬਾਈ ਨੇ ਆਪਾਂ ਨੂੰ ਕਾਰਨ ਵੀ ਦੱਸਤਾ ਵੀ ਬਾਈ ਤੋਂ ਸ਼ੋਅ ਕਿਉਂ ਨਹੀਂ ਲਾਇਆ ਗਿਆ, ਤੇ ਬਾਕੀ ਬਾਈ ਨੇ ਮਾਫੀ ਵੀ ਮੰਗ ਲਈ ਹਨਾ। ਤੇ ਚਲੋ, ਜੇ ਘੈਂਟ ਲੱਗੀ ਵੀਡੀਓ ਦਾ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਮਿੱਤਰੋ ਪਿਆਰਾ ਜਿਹਾ।